ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਭਲੂਰ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਜਾਇਜ਼ ਜੇ ਮੁੱਲ ਹੋਣਗੇ। ਇੱਕ ਤਾਜੀ ਸੂਈ ਪਹਿਲਣ ਵੱਛੀ, ਚੰਗੇ ਬੌਲੇ ਤੇ ਬਾਈ ਦੱਸਦਾ ਚੱਲ ਰਹੀ ਆ। ਬਾਕੀ ਤੁਸੀਂ ਬੌਲਾ ਚੋ ਕੇ ਹੀ ਵੇਖ ਲੈਣਾ, ਗੱਭਣ ਦਾ ਵਹਿਮ ਹੁੰਦਾ। ਮੈਂ ਹਰੇਕ ਵੀਡੀਓ 'ਚ ਅੱਗੇ ਵੀ ਕਹਿਣਾ ਨਾ, ਸੂਏ ਸਵਾਏ ਜਾਨਵਰ ਦਾ ਕਾਹਦਾ ਵਹਿਮ, ਜਦੋਂ ਮਾਲਕ ਕਹਿੰਦਾ। ਜੇ ਤੁਹਾਨੂੰ ਸ਼ੱਕ ਲੱਗਦੀ ਦੋ ਟਾਈਮ ਚੋ ਕੇ ਵੇਖ ਲਓ, ਭਾਵੇਂ ਨਾ ਵੀ ਸ਼ੱਕ ਹੋਵੇ ਚੋ ਕੇ ਵੇਖ ਲੈਣੀ ਚਾਹੀਦੀ ਹੈ, ਤਸੱਲੀ ਕਰ ਲੈਣੀ ਚਾਹੀਦੀ ਆ, ਕਿਉਂਕਿ ਤੁਸੀਂ ਕਿਹੜਾ ਫ੍ਰੀ ਲੈਣੀ ਆ, ਪੈਸੇ ਲਾਉਣੇ ਆ, ਮਿਹਨਤ ਦੀ ਕਮਾਈ ਦੇ ਪੈਸੇ ਆ, ਪੈਸੇ ਬਹੁਤ ਔਖੇ ਬਣਦੇ ਆ, ਚੋ ਕੇ ਵੇਖ ਲਿਆ ਕਰੋ। ਤਿੰਨ ਪਸ਼ੂ ਆ ਜਾਇਜ਼ ਜੇ ਮੁੱਲ ਦੇ ਆ, ਪਹਿਲੇ ਤਿੰਨੇ ਨਾਗ ਇਨਫੋਰਮੇਸ਼ਨ ਲੈ ਦੇਣਾ। ਇੱਕ ਤਿੰਨ ਨੰਬਰ ਬਹੁਤ ਚੰਗੀ ਵੱਛੀ ਆ, ਉਹ ਵੀ ਮੇਰੇ ਹਿਸਾਬ ਨਾਲ ਸੌ ਪਰਸੈਂਟ ਪਹਿਲਣ ਹੀ ਹੋਣੀ ਆ, ਬਹੁਤ ਰਾਜੀ ਚੰਗੀ ਵੱਛੀ ਆ, ਇਨਫੋਰਮੇਸ਼ਨ ਲੈ ਦੇਣਾ।
ਪਹਿਲੀ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ, ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਇਹ ਤੋਂ ਹੀ ਸ਼ੁਰੂ ਕਰ ਲਵਪ੍ਰੀਤ, ਕਿੰਨਵਾਂ ਸੂਆ,
ਇਹ ਪਹਿਲਾ ਸੂਆ ਬਾਈ, ਚਾਰ ਦੰਦ ਵੱਛੀ ਦਿੱਤੀ ਇਹਨੇ, ਪਰਸੋਂ ਦੀ ਸੂਈ ਹੈ।
ਮਗਰ ਵੀ ਵੱਛੀ ਆ, ਜੇਰ ਜੂਰ
ਹਾਂ, ਜੇ ਦੂਧ ਦੀ ਪ੍ਰੋਪਰ ਵੀਡੀਓ ਵੀ ਹੈਗੀ ਆ ਵੀ ਕਲੀਅਰ
ਜਿਹੜਾ ਬੌਲਾ ਚੋ ਲੈਣਾ ਕਿੰਨਾ
ਬਾਈ। ਇਹਦੇ ਨਾਲ ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਹੋਊਗਾ ਵੀ, ਚੌਦਾਂ ਵੀ ਹੋ ਸਕਦਾ ਤੇ ਪੰਦਰਾਂ ਵੀ ਹੋ ਸਕਦਾ, ਕਿਉਂਕਿ ਐਗਜ਼ੈਕਟ ਤਾਂ ਬੱਚੇ ਨੂੰ ਚੁੰਘਾ ਕੇ ਚੋਣੇ ਆ ਬਈ। ਜਿਹੜਾ ਦੋ ਟਾਈਮ ਚੋ ਲੈਣਾ ਦੁੱਧ ਤਾਂ ਪੈ ਜੂ ਯਾਰ, ਜਿਹੜੇ ਹਿਸਾਬ ਨਾਲ ਸਟਾਰਟਿੰਗ ਅਠਾਰਾਂ ਉੱਨੀ ਕਿਲੋ ਬਈ ਸਟਾਰਟਿੰਗ ਕੰਪੈਕਟ ਕੰਪੂਕਟ ਬਹੁਤ ਆਰਡਰ
ਕਿੰਨਾ ਕੁ ਪੈ ਜੂ? ਹੂੰ ਦੋਸਤੋ, ਇਹ ਵੀ ਗੱਲ ਸਹੀ ਆ, ਪਰਸੋਂ ਦੀ ਸੂਈ ਆ, ਜਿਹੜੀ ਪਰਸੋਂ ਦੀ ਸੂਈ ਚੌਦਾਂ ਪੰਦਰਾਂ ਬੌਲਾ ਚਵਾਉਂਦੀ ਆ ਤੇ ਸਤਾਰਾਂ ਅਠਾਰਾਂ ਕੋਈ ਬਾਹਲਾ ਨਹੀਂ, ਆਰਾਮ ਨਾਲ ਪਿਆ ਦੇਣਾ। ਤੇ ਜੇ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਹੁੰਦੀ ਫਿਰ ਬੌਲਾ ਇਸ ਟਾਈਮ ਚੌਦਾਂ ਪੰਦਰਾਂ ਨਹੀਂ ਹੋਣਾ ਸੀ, ਫਿਰ ਬੌਲਾ ਸੱਤ ਅੱਠ ਕਿਲੋ ਨੌ ਦਸ ਕਿਲੋ ਹੋਣਾ ਸੀਗਾ।
ਹਾਂ, ਚਵਾਈ ਚੁਈ ਬਾਹਲੀ ਚੰਗੀ ਆ ਤੇ ਠੰਡੀ, ਆਪਣਾ ਫੱਟੀ ਡਾ ਕੇ ਬਹਿ ਕੇ ਚੋਲ ਲਿਓ ਬਾਈ।
ਪਰ ਦੋਸਤੋ ਚਵਾਈ ਦੀ ਬਾਈ ਕਹਿੰਦਾ ਬਾਹਲੀ ਚੰਗੀ ਆ ਤੇ ਠੰਡੀ ਇੰਨੀ ਆ, ਭਾਵੇਂ ਫੱਟੀ ਡਾਹ ਕੇ, ਮਤਲਬ ਪੀੜੀ ਆ ਪਈ ਆ, ਆਹ ਡਾਹ ਕੇ ਭਾਵੇਂ ਚੋਲੇ, ਮਤਲਬ ਕਿਸੇ ਘਰੇਲੂ ਬੰਦੇ ਨੇ ਲੈਣੀ ਆ, ਮਤਲਬ ਉਹਨਾਂ ਦੇ ਮੁੰਡੇ ਨਹੀਂ ਚਾਹੁੰਦੇ, ਬਜ਼ੁਰਗ ਚਾਹੁੰਦੇ ਆ ਬੰਦਾ ਜਾਂ ਬੁੜੀ, ਤੇ ਪੀੜੀ ਡਾਹ ਕੇ ਚੋ ਸਕਦਾ, ਤਾਂ ਨਾਂ ਲਿਆ ਪੀੜੀ ਦਾ।
ਇੱਧਰ ਵੇਖ ਲੈ ਬਾਈ, ਇੱਧਰ ਵੇਖ ਇੱਥੋਂ ਨਾੜਾਂ ਨੂੰ
ਹੂੰ ਆਦੀ ਚਵਾਈ ਵਾਲੇ ਥਾਂ ਆ, ਪਹਿਲਣ ਵੱਛੀ ਆ, ਠੋਸ ਨਿੱਗਰ ਹਵਾਨਾ, ਹਵਾਨੇ ਤੇ ਵੇਂਜ ਵੀ ਚੰਗੀਆਂ, ਚੌਦਾਂ ਪੰਦਰਾਂ ਬੌਲੀ ਅੱਜ ਤਿਆਰ ਆ।
ਲੇਵਾ ਨਾਲੇ ਫਿਟਿੰਗ ਵੇਖ ਨਹੀਂ ਇਹ ਤਾਂ ਬਾਈ ਬਾਦੀ ਨਹੀਂ ਲਾਈ, ਜਿੱਦੇ ਵੱਛੀ ਨੇ ਬਾਦੀ ਲਾ ਦਿੱਤੀ ਪਤਾ ਨਹੀਂ ਕੀ ਕਰਨਾ ਇਹਨੇ ਜੀ।
ਹੂੰ ਸਤਾਰਾਂ ਅਠਾਰਾਂ ਦੁੱਧ ਬਈ, ਜਾਇਜ਼ ਜਿਹਾ ਮੁੱਲ ਦੱਸ ਪਹਿਲਾਂ।
ਬਵੰਜਾ ਹਜ਼ਾਰ ਦੀ ਦੇਵਾਂਗੇ ਬਾਈ।
ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ।
ਇਹ ਗੱਲ ਆਪਣਾ ਦੀ ਦੁੱਧ ਵੀ ਦੋ ਟਾਈਮ ਚੋ ਕੇ ਲੈ ਜੇ, ਤਸੱਲੀ ਕਰਕੇ ਆਪਦਾ ਬੋਲਾ ਵੇਖ ਲੈ ਵੀ ਕਿੰਨਾ ਹੁੰਦਾ।
ਠੀਕ ਹੈ
ਐਵੇਂ ਕਹਿਣ ਵਾਲੀ ਗੱਲ ਬਣਦੀ ਆਪਾਂ ਕਹਿ ਕੇ ਨਹੀਂ ਬਈ ਇਹ ਤਾਂ ਐਂ ਭੇਜਣੀ ਆ, ਤੂੰ ਦੋ ਟਾਈਮ ਅਗਲਾ ਚੋ ਕੇ ਲੈ ਜੇ ਕੋਈ ਬੰਦਾ ਆਪਣੇ।
ਦੋਸਤੋ, ਬਾਈ ਕਹਿੰਦਾ ਦੋ ਟਾਈਮ ਚੋ ਕੇ ਲਵੇ, ਚੌਦਾਂ ਪੰਦਰਾਂ ਬੌਲਾ ਤਿਆਰ ਹੈ।
ਹਜੇ ਜਮਾ ਸਾਫ ਵੀ ਨਹੀਂ ਕੀਤੀ ਨਾਲੇ ਜੇ ਬਈ ਚੌਥਾ ਟਾਈਮ ਹੀ ਹੋਇਆ ਅੱਜ।
ਓਕੇ, ਹੂੰ ਸਹੀ ਆ, ਜਮਾ ਜਾਇਜ਼ ਮੁੱਲ ਦੁੱਧ ਦੇ ਹਿਸਾਬ ਨਾਲ, ਜਮਾ ਜਾਇਜ਼ ਮੁੱਲ। ਦੋ ਨੰਬਰ ਤੇ ਆ,
ਦੋ ਨੰਬਰ ਬਾਈ ਤੀਜਾ ਸੂਆ ਮੰਨ ਲੈ।
ਇਹਦਾ ਸ਼ੇਰ ਹੀ ਲੱਗਦਾ ਮੈਨੂੰ
ਹਾਂ, ਤੇ ਦੁੱਧ ਦੇ ਦੂਏ ਵੀਹ ਕਿਲੋ ਗਾ।
ਦੋਸਤੋ, ਰੰਗ ਹੀ ਕਿਤੇ ਕਿਤੇ ਮਿਲਦਾ, ਡਿਫਰੈਂਟ ਜਿਹਾ ਰੰਗ ਆ,
ਆਇਰ ਸ਼ਹਿਰ ਚ ਪੈਂਦੀ ਉਹ ਪੈ ਗਈ ਸ਼ੇਰੀ ਚ।
ਸ਼ੇਰੀ ਵੱਛੀ ਆ।
ਕਿਉਂਕਿ ਰੰਗ ਉਹਦੇ ਵਾਲਾ ਤਾਂ ਹੀ ਸ਼ੇਰੀ ਕਹਿਤੀ। ਉਹ ਸ਼ੇਰ ਦਾ ਬੱਚਾ ਤਾਂ ਹੈ ਨਹੀਂ ਇਹ, ਪਰ ਰੰਗ ਉਹਦੇ ਵਾਲਾ ਹੈਗਾ। ਵਿੱਚ ਵਿੱਚ ਟਾਮੀਆਂ ਟਾਮੀਆਂ ਕੋਈ ਵਹਿੜਾਂ ਹੈਗੀਆਂ ਆਪਣੇ ਚੈਨਲ ਤੇ ਹੀ ਹੁਣ ਤੱਕ ਚਾਰ ਪੰਜ ਵੀਡੀਓ ਹੋਣਗੀਆਂ ਇਦਾਂ ਦੀਆਂ ਵਹਿੜਾਂ ਦੀਆਂ, ਕੋਈ ਟਾਵਾਂ ਟੱਲਾ ਹੀ ਨਾ ਹੈਗਾ ਇਦਾਂ ਦੀ।
ਹਜੇ ਦਾਣੇ ਦਸ ਲੈ
ਦਸ ਦਿਨ ਲੈ ਜੂ, ਦੁੱਧ ਕਿੰਨਾ ਕੱਢ ਜੂ?
ਦੁੱਧ ਤਾਂ ਵੀਹ ਪਲੱਸ ਚੱਲੂਗੀ
ਵੀਹ ਕਿਲੋ ਤੋਂ ਬਾਹਰ ਬਾਈ ਦਸ ਦਾ ਪਿਆ ਜੂ, ਦਸਾਂ ਦਿਨਾਂ ਦੀ ਕੱਚੀ ਆ। ਸ਼ੇਰੀ ਤੀਜਾ ਸੂਆ ਕਿ ਦੂਜਾ?
ਠੀਕ ਆ ਬਈ।
ਤੀਜਾ ਸੂਆ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ, ਦਿਨ ਦਸ ਪਏ, ਅੱਠ ਦਸ ਦਿਨ ਕੋਈ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ।
ਖਾਣ ਖੂਨ ਬਹੁਤ ਚੰਗਾ ਲੱਗਿਆ ਜਾਨਵਰ।
ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਤੀਜਾ ਸੂਆ ਸ਼ੇਰੀ ਵੈੜ।
ਇਹਦਾ ਝੋਲਾ ਝੂਲਾ ਬਹੁਤ ਆ।
ਹੂੰ ਜੈ ਜੈ ਮੌਲੇ ਦਾ ਲਾਪਰੀ ਦਾ ਬਵੰਜਾ ਦੀ ਇਹ ਦੇਣੀ ਆ।
ਇਹੀ ਮੁੱਲ ਦਾ ਬਵੰਜਾ ਹਜ਼ਾਰ ਇਹਦਾ ਇਹ ਝੋਲਾ
ਭਾਵੇਂ ਕੋਈ ਸੂਈ ਲੈ ਲਓ, ਭਾਵੇਂ ਕੋਈ ਗੱਭਣ ਲੈ ਲਓ। ਸੂਈ ਦੇ ਮਗਰ ਵੱਛੀ ਆ, ਉਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਬੌਲਾ ਤਿਆਰ ਆ। ਚੋ ਕੇ ਲਓ, ਨੈਟ ਤਿਆਰ ਆ, ਕੋਈ ਗੱਲਾਂ ਵਾਲਾ ਬੌਲਾ ਨਹੀਂ ਹੋਣਾ, ਚੋ ਕੇ ਲਓ। ਤੇ ਆ ਗੱਭਣ ਆ, ਵੀਹ ਕਿਲੋ ਦੁੱਧ ਪਿਆ ਜੂ, ਦਸਾਂ ਦਿਨਾਂ ਦੀ ਕੱਚੀ ਆ। ਤਿੰਨ ਨੰਬਰ ਤੇ ਆ
ਬਈ ਦੋ ਦੰਦ ਵੱਛੀ ਆ, ਪਹਿਲਾ ਸੂਆ, ਹਜੇ ਦਿਨ ਦੇ ਦਸ ਤੋਂ ਪੰਦਰਾਂ ਲੈ ਜੂ ਬਾਈ, ਹਜੇ ਉਸ ਤੋਂ ਉੱਪਰ ਜਮਾ ਨਹੀਂ।
ਦੋਂਦੀ ਪਹਿਲਣ ਵੱਛੀ, ਦਸਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ, ਕਿੰਨਾ ਕੁ ਦੁੱਧ ਪਿਆ ਜੂ
ਹਾਂਜੀ, ਦੁੱਧ ਬਈ ਵੀਹ ਤੋਂ ਪਲੱਸ ਹੀ ਚੱਲੂਗੀ ਇਹਦਾ। ਵੱਛੀ ਬਰੀਡ ਬਰੂਡ ਬਹੁਤ ਆ। ਇਹ ਇਹਦੀ ਵੱਛੀ ਆ ਗਾਂ ਨਾਲ ਖੜੀ ਦੀ, ਆਪਾਂ ਜੇ ਵੀਡੀਓ ਨੂੰ ਖੋਲੀ ਕੱਚੀ ਆ, ਦੋਵਾਂ ਦੇ ਇੱਕੇ ਦੰਦ ਦਾ ਟੀਕਾ ਲੱਗਿਆ।
ਦੋਸਤ? ਠੀਕ ਹੈ ਦੋਸਤੋ, ਉਹਦੀ ਧੀ ਆ ਇਹ, ਮਾਵਾਂ ਧੀਆਂ ਇੱਕੋ ਘਰੋਂ ਬਾਈ ਕਹਿੰਦਾ ਲਈਆਂ ਆਪਾਂ, ਉਹ ਹਜੇ ਦਿਨ ਲਈ।
ਹਾਂਜੀ, ਇੱਕੇ ਦੰਦ ਦਾ ਟੀਕਾ ਮਿਲਿਆ, ਹਜੇ ਦਾਣੇ ਦੇ ਵੀ ਬਾਰਾਂ ਤੇਰਾਂ ਪਏ ਆ।
ਠੀਕ ਆ, ਉਹ ਬਾਈ ਕਹਿੰਦਾ ਤਿਆਰ ਕਰਕੇ ਵੇਚਾਂਗਾ ਉਹਨੂੰ। ਇਹ ਪਹਿਲਣ ਵੱਛੀ, ਪਹਿਲਣ ਤੁਹਾਨੂੰ ਪਤਾ ਵੱਧ ਦਿਖਾਵਾ ਦੇ ਦਿੰਦੀ ਆ, ਉਹ ਸੂਇਆਂ ਵਾਲੀ ਵਹਿੜ ਆ। ਸੋਹਣੀ ਵੱਛੀ, ਗੋਲ ਮਟੋਲ, ਚਾਰ ਚੁਫੇਰੋਂ ਇੱਕੋ ਜਿਹੀ ਪਈ ਆ, ਛੋਟਾ ਕੰਨ ਆ, ਬੋਦੀ ਵਾਲੀ ਵੱਛੀ।
ਮੂੰਹ ਵਿਖਾ ਬਈ ਕਿੰਨਾ ਇਹ।
ਹੂੰ ਮੂੰਹ ਤਾਂ ਤੇਰਾ ਵੀ ਸੋਹਣਾ।
ਹੂੰ ਹੂੰ ਮੇਰਾ ਇਧਰ ਦੰਦ ਵੀ ਸਹੀ, ਦੋ ਦੰਦ ਆ।
ਦੋਂਦੀ ਸਹੀ ਆ, ਦੋਂਦੀ ਸਾਈਡਾਂ ਵਾਲੇ ਦੁੱਧ ਦੰਦ ਆ, ਹਵਾਨਾ ਸੋਹਣਾ, ਮੋਟੇ ਮੋਟੇ ਥਾਣ ਆ, ਵੀਹ ਕਿਲੋ ਤੋਂ ਬਾਹਰ ਬਾਈ ਦਸਤਾ ਦੁੱਧ ਪਿਆ ਜੂ।
ਜਿੱਦੇ ਤਿਆਰੀ ਹੋਊਗੀ ਬਾਈ ਵੱਛੀ ਦੀਆਂ ਗੱਲਾਂ ਹੀ ਹੋਰ ਹੋਣਗੀਆਂ।
ਠੀਕ ਹੈ, ਥਣ ਪੂਰਾ ਚੰਗਾ, ਝੁਰੜੀ ਵਾਲਾ ਥਣ ਆ, ਥਣ ਇਹਨੇ ਹੋਰ ਦੁੱਗਣਾ ਕੱਢ ਜਾਣਾ ਜਦੋਂ ਤਿਆਰ ਹੋ ਗਈ।
ਹਜੇ ਤਾਂ ਬਾਈ ਦ- ਉੱਤੋਂ ਵੇਲਾ ਜਮਾ ਨਹੀਂ ਪੋਲੀ ਪਈ।
ਹਾਂ, ਐਟ ਵਰਗਾ ਪਿਆ ਪਿੱਠ ਪੁੜਾ, ਕਿਉਂਕਿ ਹਜੇ ਦਸ ਬਾਰਾਂ ਦਿਨ ਪਏ ਆ। ਢਿੱਲਾ ਤਾਂ ਦਿਨਾਂ ਜੇ ਤੇ ਜਾਨਵਰ ਕਰਦਾ ਹੁੰਦਾ, ਪਿੱਠ ਪੁੜਾ ਨਹੀਂ, ਹਜੇ ਤਾਂ ਹਾਰਡ ਪਿਆ ਕਿਉਂਕਿ ਦਿਨ ਹੀ ਦਸ ਬਾਰਾਂ ਪਏ ਆ। ਨਵਾਂ ਹਾਣ ਵੱਛੀ ਇੱਕ ਨੰਬਰ ਵੀ ਪਹਿਲਣ ਆ, ਉਹ ਚਾਰ ਦੰਦ ਦਾ ਸੂਈ ਸਵਾਈ ਆ, ਉਹਦੇ ਮਗਰ ਵੱਛੀ ਆ। ਦੋ ਨੰਬਰ ਤੀਜਾ ਸੂਆ ਸ਼ੇਰੀ, ਤਿੰਨ ਨੰਬਰ ਪਹਿਲਣ ਦੋਂਦੀ, ਵੀਹ ਕਿਲੋ ਦੁੱਧ ਪਿਆ। ਜਾਇਜ਼ ਮੁੱਲ
ਮੁੱਲ ਦਾ ਬਾਈ ਬਹੱਤਰ ਹਜ਼ਾਰ ਰੁਪਇਆ ਲਵਾਂਗੇ ਮੁੱਲ।
ਬਹੱਤਰ ਹਜ਼ਾਰ ਬਾਈ ਕਹਿੰਦਾ ਲਵਾਂਗੇ।
ਹਾਂ, ਐਵੇਂ ਮੁੱਲ ਬਾਹਲਾ ਕਰਨਾ ਨਹੀਂ, ਪਰ ਵੱਛੀ ਵੀ ਇੱਕ ਵਾਰ ਨਗੀਨਾ। ਹੁਣ ਵੱਛੀ ਉਹ ਵੀ ਪਹਿਲਾਂ ਕਹਿੰਦਾ ਵੱਛੀ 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 ਦਾ ਫਰਕ ਆ ਪਰ।
ਠੀਕ ਹੈ, ਇਹ ਤਾਂ ਗੱਲ ਹੈਗੀ ਆ ਦੋਸਤੋ, ਕਬੂਤਰੀ ਵਰਗੀ ਵੱਛੀ ਆ, ਵੱਛੀ ਵੱਛੀ ਦਾ ਫਰਕ, ਇਹ ਵੀ ਗੱਲ ਸਹੀ ਆ
ਹਾਂ, ਦੋਵਾਂ ਗਾਂ ਵੇਲਾ ਗਾਂ ਹਜੇ ਕਿੰਨੀ ਕੱਚੀ ਹੈ, ਦੋਵਾਂ ਦੇ ਇੱਕੇ ਦਿਨ ਦਾ ਸੀਮਨ ਲੱਗਿਆ ਬਾਈ।
ਮਾਵਾਂ ਧੀਆਂ ਦੇ।
ਹਾਂ, ਆ ਤੇਰਾਂ ਦੇਸੀ ਮਹੀਨੇ ਨੂੰ ਦਿਨ ਪੂਰੇ ਇਹਨਾਂ ਦੇ ਆ, ਪਤਾ ਨਹੀਂ ਇਹ ਕਿੰਨੇ ਦਿਨ ਰਹਿ ਗਏ, ਨਹੀਂ ਪਤਾ।
ਠੀਕ ਆ, ਸਹੀ ਆ।
ਓਕੇ, ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਦੋ ਬਹੁਤ ਸੋਹਣੀਆਂ ਪਹਿਲਣ ਵਹਿੜਾਂ, ਇੱਕ ਗੱਭਣ ਦੋਂਦੀ ਆ ਜਿਹੜੀ ਤੁਸੀਂ ਵੇਖੀ ਜਾਂਦੇ ਆ, ਇੱਕ ਉਹ ਸੂਈ ਸਵਾਈ ਚਾਰ ਦੰਦ, ਚੌਦਾਂ ਪੰਦਰਾਂ ਕਿਲੋ ਬੌਲੀ ਤਿਆਰ ਆ, ਸਤਾਰਾਂ ਅਠਾਰਾਂ ਦੁੱਧ ਪਿਆ ਜੂ, ਆ ਵੀ ਵੀਹ ਕਿਲੋ ਦੁੱਧ ਪਿਆ ਜੂ, ਆ ਵੀ ਵੀਹ ਕਿਲੋ ਬਾਈ ਦਸਦਾ ਦੁੱਧ ਪਿਆ ਜੂ। ਬਾਕੀ ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਮੁੱਲ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।